ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਵਰਕ ਵਾਲੇ ਸੂਟ ਰਹਿਣਗੇ। ਜਿਹੜਾ ਮੈਂ ਵੀਅਰ ਕੀਤਾ ਹੈ ਸੂਟ, ਜੇ ਤੁਸੀਂ ਇਹਦੇ ਨਾਲ ਦਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਸੇਮ, ਤਾਂ ਤੁਸੀਂ ਕੋਈ ਵੀ ਕਲਰ, ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਸਿੰਪਲ ਬਸ ਇਹਦਾ ਨੈਕ ਤੇ ਵਰਕ ਆ ਜਾਊਗਾ ਤੇ ਵਿੱਚ ਬੁੱਟੀ ਆ ਜਾਊਗੀ, ਤੇ ਇਸ ਤਰ੍ਹਾਂ ਆਪਾਂ ਬੁੱਟੀ ਵਾਲਾ ਦੁਪੱਟਾ ਰੱਖਿਆ ਕਾਟਨ ਬੇਸ ਦੇ ਉੱਪਰ। ਤੁਸੀਂ ਕੋਈ ਵੀ ਇਹਨੂੰ ਫੈਬਰਿਕ ਤੇ ਰੈਡੀ ਕਰਵਾ ਲਓ, ਪਸ਼ਮੀਨੇ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣਾ ਹੀ ਵਰਕ ਕੀਤੇ ਹੋਏ ਸੂਟ ਦਿਖਾਉਣਗੇ। ਇਹਨਾਂ ਨੂੰ ਵੀ ਤੁਸੀਂ ਕੋਈ ਵੀ ਫੈਬਰਿਕ, ਕੋਈ ਵੀ ਰੰਗ ਤੇ ਤਿਆਰ ਕਰਾ ਸਕਦੇ ਹੋਗੇ। ਪਹਿਲਾ ਸੂਟ ਹੈਗਾ ਜੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੀ ਹਾਂਗੀ, ਕਾਫੀ ਸੂਟ ਰੈਡੀ ਹੋਏ ਨੇਗੇ, ਦੁਬਾਰਾ ਰਿਪੀਟ ਹੋਰ ਕਸਟਮਰ ਦੇ ਬਣ ਕੇ ਆਏ ਨੇਗੇ। ਜਿੱਦਾਂ ਕਿ ਇਹ ਸਾਰਾ ਕੰਮ ਹੈਗਾ ਆਰੀ ਦੇ ਵਿੱਚ ਕੀਤਾ ਹੋਇਆ ਹੈਗਾ। ਜਿਹੜਾ ਫੈਬਰਿਕ ਬੇਸ ਹੈਗਾ ਆਪਾਂ ਕਰੇਬ ਰੱਖਿਆ ਹੈਗਾ, ਬਹੁਤ ਜ਼ਿਆਦਾ ਸੋਹਣੀ ਕਰੇਬ ਹੈਗੀ। ਇਸ ਤਰ੍ਹਾਂ ਨੈਕ ਦੇ ਡਿਜ਼ਾਈਨ ਕੀਤਾ ਹੋਇਆ ਹੈਗਾ। ਜੇ ਤੁਸੀਂ ਮਤਲਬ ਕਾਸਟ ਜ਼ਿਆਦਾ ਨਹੀਂ ਲਗਾਉਣਾ ਚਾਹੁੰਦੇ ਤਾਂ ਤੁਸੀਂ ਇਹ ਵਾਲਾ ਸਕਿਪ ਕਰਾ ਸਕਦੇ ਹੋ ਡਿਜ਼ਾਈਨ। ਸਿਰਫ ਰਾਊਂਡ ਸ਼ੇਪ, ਵੀ ਸ਼ੇਪ ਜਿੱਦਾਂ ਵੀ ਤੁਸੀਂ ਪਾਉਂਦੇ ਹੋ ਉਦਾਂ ਤੁਸੀਂ ਬਣਵਾ ਸਕਦੇ ਹੋ। ਸੈਂਟਰ ਪੈਨਲ ਆ ਜਾਣਗੇ। ਸਾਰਾ ਕੰਮ ਹੈ ਜੀ ਜਿਹੜਾ ਆਰੀ ਦੇ ਵਿੱਚ ਕੀਤਾ ਹੋਇਆ ਹੈਗਾ, ਤੇ ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਆ ਜਾਊਗਾ। ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਕੰਮ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਜਰੀ ਲਗਾ ਕੇ, ਹਨਾ, ਜਿਹੜੀ ਜਰੀ ਆਪਾਂ ਲਗਾਉਂਦੇ ਹਾਂ ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦੀ ਹੈਗੀ। ਤੇ ਇਸ ਤਰ੍ਹਾਂ ਹੈਗਾ ਜੀ ਬਾਹਾਂ ਦੇ ਉੱਪਰ ਕੰਮ ਆ ਜਾਊਗਾ ਸੇਮ, ਤੁਸੀਂ ਦੇਖ ਸਕਦੇ ਹੋ ਸੇਮ ਜਿੱਦਾਂ ਮੇਰਾ ਡਿਜ਼ਾਈਨ ਸੀਗਾ ਉਸ ਤਰ੍ਹਾਂ ਹੀ ਉਹੀ ਕਲਰ ਤੇ ਰੈਡੀ ਕਰਵਾਏ ਨੇਗੇ ਤੇ ਸੇਮ ਵਰਕ ਕਰਵਾਇਆਗਾ, ਕੋਈ ਕੁਝ ਵੀ ਸਕਿਪ ਨਹੀਂ ਕਰਵਾਇਆ। ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਪਹਿਲਾ ਸੂਟ ਇਹ ਸੀਗਾ। ਜੇ ਤੁਸੀਂ ਇਹ ਕਲਰ ਨਹੀਂ ਲਾਈਕ ਕਰਦੇ ਹੈਗੇ ਤਾਂ ਤੁਸੀਂ ਕਲਰ ਚਾਰਟ ਸ਼ੇਅਰ ਕਰਵਾ ਲਿਓ ਮੇਰੇ ਤੋਂ ਕਰੇਪ ਦਾ, ਤਾਂ ਤੁਸੀਂ ਹੋਰ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਸੂਟ ਬਣਿਆ ਹੋਇਆ ਸੀ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹਦੇ ਨਾਲ ਦਾ ਇੱਕ ਸੂਟ ਪਹਿਲਾਂ ਵੀ ਬਣ ਕੇ ਗਿਆ ਹੋਇਆ ਹੈਗਾ ਤੇ ਦੁਬਾਰਾ ਰਿਪੀਟ ਆਰਡਰ ਹੈਗਾ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਕੰਮ ਹੈ ਨਾ ਜੀ ਸਾਰਾ ਘੇਰੇ ਦਾ ਹੈਗਾ, ਚਾਕ ਤੇ ਘੇਰੇ ਦਾ ਕੀਤਾ ਹੋਇਆ ਹੈਗਾ। ਲਓ ਜੀ, ਇਹ ਹੈਗੀਆਂ ਨੇਗੀਆਂ ਬਾਵਾਂ ਨੇਗੀਆਂ, ਇਹ ਬਾਜੂ ਤੇ ਵਰਕ ਕੀਤਾ ਹੋਇਆ ਹੈਗਾ। ਸਿੰਪਲ ਬਸ ਘੇਰਾ ਉਦਾਂ ਹੀ ਸੀਗਾ, ਫਰੰਟ ਬੈਕ ਤੁਸੀਂ ਫਰੰਟ ਤੇ ਕਰਵਾਉਣਾ ਚਾਹੁੰਦੇ ਹੋ ਫਰੰਟ ਕਰਵਾ ਸਕਦੇ ਹੋਗੇ। ਇਹ ਬਾਵਾਂ ਦੇ ਉੱਪਰ ਕੰਮ ਆ ਜਾਊਗਾ, ਕੰਮ ਤੁਹਾਨੂੰ ਸਾਡੇ ਕੋਲੋਂ ਨੀਟ ਐਂਡ ਕਲੀਨ ਮਿਲੂਗਾ। ਤੇ ਦੂਜੀ ਬਾਂਹ ਦੇ ਉੱਪਰ ਕੰਮ ਆ ਜਾਊਗਾ। ਇਹਨੂੰ ਵੀ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਇਹ ਵਾਲਾ ਜਿਹੜਾ ਵਰਕ ਹੈ ਜੀ ਇਹ ਪੌਂਚਿਆਂ ਦੇ ਉੱਪਰ ਹੈਗਾ। ਬਾਟਮ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਪਟਿਆਲਾ ਪਾਉਂਦੇ ਹੋ ਜਾਂ ਸਟ੍ਰੇਟ ਪਾਉਂਦੇ ਹੋਗੇ, ਉਸ ਅਕੋਰਡਿੰਗ ਹੈਗਾ ਜਿਹੜਾ ਵਰਕ ਕੀਤਾ ਜਾਊਗਾ। ਠੀਕ ਹੈ ਜੀ, ਇਹਨੂੰ ਵੀ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਕਰੇਪ ਦੇ ਉੱਪਰ ਰੈਡੀ ਕੀਤਾ ਹੈਗਾ। ਤੇ ਇਸ ਤੋਂ ਬਾਅਦ ਹੈਗਾ ਜੀ ਜਿਹੜਾ ਮੈਂ ਵੀਅਰ ਕੀਤਾ ਹੋਇਆ ਸੀ ਸੂਟ ਗ੍ਰੀਨ ਕਲਰ ਦਾ, ਕਾਫੀ ਭੈਣਾਂ ਦੀ ਡਿਮਾਂਡ ਸੀਗੀ ਤੇ ਉਹਦੇ ਨਾਲ ਦਾ ਆਪਾਂ ਸੂਟ ਹੈਗਾ ਜਿਹੜਾ ਇਹ ਆਪਾਂ ਰੈਡੀ ਕੀਤਾ ਹੈਗਾ।
ਪਲੇਨ ਬਾਟਮ ਹੈਗੀ ਇਹਦੇ ਨਾਲ ਪੀਚ ਕਲਰ ਦੀ ਤੇ ਇਸ ਤਰ੍ਹਾਂ ਤੁਸੀਂ ਵਰਕ ਦੇਖ ਸਕਦੇ ਹੋਵੋਗੇ। ਸੈਂਟਰ ਪੈਨਲ ਹੈਗਾ, ਸਾਰਾ ਜਿਹੜਾ ਕੰਮ ਹੈ ਜੀ ਮਸ਼ੀਨ ਦਾ ਕੰਮ ਹੋਇਆ ਹੈਗਾ, ਹੱਥੀਂ ਮਸ਼ੀਨ ਦਾ ਕੰਮ ਕੀਤਾ ਹੋਇਆ ਹੈਗਾ ਸਾਰਾ। ਤੇ ਸੈਂਟਰ ਪੈਨਲ ਨੇਗੇ ਤੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣੇ ਫਲਾਰ ਪਾਏ ਹੋਏ ਨੇਗੇ। ਇਸ ਤਰ੍ਹਾਂ ਇਹ ਜਿਹੜਾ ਕੰਮ ਹੈ ਜੀ ਘੇਰੇ ਤੇ ਆ ਜਾਊਗਾ, ਡਬਲ ਘੇਰਾ ਬਣਿਆ ਹੋਇਆ ਹੈਗਾ। ਤੁਸੀਂ ਸਿੰਗਲ ਵੀ ਕਰਵਾਉਣਾ ਚਾਹੁੰਦੇ ਹੋ, ਸਿੰਗਲ ਵੀ ਕਰਵਾ ਸਕਦੇ ਹੋਗੇ। ਇਹ ਵਾਲਾ ਵਰਕ ਹੈ ਜੀ ਜਿਹੜਾ ਬਾਜੂ ਦੇ ਉੱਪਰ ਆ ਜਾਊਗਾ, ਠੀਕ ਹੈ ਜੀ। ਇਹਨੂੰ ਤੁਸੀਂ ਕੋਈ ਵੀ ਪ੍ਰਿੰਟ ਦੇ ਉੱਪਰ ਇਸ ਤਰ੍ਹਾਂ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋਗੇ। ਜੇ ਤੁਹਾਨੂੰ ਕੋਈ ਵੀ ਪ੍ਰਿੰਟ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਵਰਕ ਕਰਵਾ ਸਕਦੇ ਹੋਗੇ। ਇਦਾਂ ਕੀ ਹੈਗਾ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਂਦਾ ਹੈਗਾ ਸੂਟ, ਥੋੜੀ ਜਿਹੀ ਵਧੀਆ ਪਾਰਟੀ ਵੇਅਰ ਲੁੱਕ ਦੇਣ ਲੱਗ ਜਾਂਦਾ ਸੂਟ, ਪ੍ਰਿੰਟ ਸੂਟ। ਤੇ ਇਸ ਤੋਂ ਬਾਅਦ ਹੈਗਾ ਜੀ ਆਪਾਂ ਮਸਲੀਨ ਦੇ ਉੱਪਰ ਸੂਟ, ਬਟਰ ਕਾਟਨ ਦੇ ਉੱਪਰ ਹੈਗਾ ਜਿਹੜਾ ਸੂਟ ਆਪਾਂ ਰੈਡੀ ਕੀਤਾ ਹੈਗਾ। ਬਟਰ ਕਾਟਨ ਦੇ ਬਹੁਤ ਸਾਰੇ ਕਲਰ ਹੈਗੇ ਨੇਗੇ, ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਪੈਚ ਲਗਾ ਕੇ ਕੰਮ ਕੀਤਾ ਹੈਗਾ। ਜਿਹੜਾ ਇਹ ਫਲਾਰ ਹੈ ਜੀ, ਸਾਈਡ ਤੇ ਫਲਾਰ ਬਣਿਆ ਹੋਇਆ ਹੈਗਾ ਕਾਰਨਰ ਦੇ, ਠੀਕ ਹੈ ਜੀ। ਜਦੋਂ ਕਸਟਮਰ ਇਹਨੂੰ ਸਿਲਾਈ ਕਰਵਾਊਗਾ ਬਲੈਕ ਕਲਰ ਦੀ ਲੈਸ ਵਗੈਰਾ ਲਗਾ ਕੇ, ਬਹੁਤ ਜ਼ਿਆਦਾ ਸੋਹਣਾ ਪੀਸ ਰੈਡੀ ਹੋ ਜਾਊਗਾ। ਇਸ ਤਰ੍ਹਾਂ ਡਬਲ ਕੱਟ ਵਰਕ ਹੈ ਜਿਹੜਾ ਬਾਵਾਂ ਦੇ ਉੱਪਰ ਹੈਗਾ, ਠੀਕ ਹੈ ਜੀ। ਇਹਦੇ ਨਾਲ ਵਿਦ ਦੁਪੱਟਾ ਵੀ ਹੈ, ਟਾਈ ਐਂਡ ਡਾਈ ਦੁਪੱਟਾ ਕਰਵਾ ਕੇ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਕੱਟ ਵਰਕ ਦਿੱਤਾ ਹੈਗਾ ਦੁਪੱਟੇ ਨੂੰ ਤੇ ਟਾਈ ਐਂਡ ਡਾਈ ਕਰਵਾਇਆ ਦੁਪੱਟਾ। ਲਓ ਜੀ, ਨਾਲ ਆਪਾਂ ਕੱਟ ਵਰਕ ਦਿੱਤਾ ਹੈਗਾ ਫੋਰ ਸਾਈਡ। ਤੁਸੀਂ ਦੁਪੱਟਾ ਨਹੀਂ ਰੈਡੀ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਇਦਾਂ ਵੀ ਵਰਕ ਕਰਵਾ ਸਕਦੇ ਹੋਗੇ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਡਿਜ਼ਾਈਨ ਹੈ ਜੀ, ਸੇਮ ਡਿਜ਼ਾਈਨ ਹੈਗਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੀ ਹੈਗੀ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਜੀ ਜਿਹੜਾ ਨੈਕ ਬਣਿਆ ਹੋਇਆ, ਸੇਮ ਮੈਂ ਡਿਟੇਲ ਪਹਿਲਾਂ ਦੱਸ ਚੁੱਕੀ ਹੈਗੀ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਸੇਮ ਕਰਵਾਉਣਾ, ਸੇਮ ਅਵੇਲੇਬਲ ਹੈਗਾਗਾ। ਇਹ ਘੇਰੇ ਤੇ ਕੰਮ ਕੀਤਾ ਹੋਇਆ, ਬਾਹਾਂ ਤੇ ਕੰਮ ਹੈਗਾ, ਹੈਵੀ ਵਰਕ ਹੈਗਾ, ਸਾਰਾ ਆਰੀ ਦਾ ਕੰਮ ਕੀਤਾ ਹੋਇਆ ਹੈਗਾ। ਇਸ ਤੋਂ ਬਾਅਦ ਆ ਜਾਊਗਾ ਜੀ ਟੂ ਟੋਨ ਪਸ਼ਮੀਨੇ ਦੇ ਉੱਪਰ, ਸਿਲਕ ਪਸ਼ਮੀਨੇ ਦੇ ਉੱਪਰ ਆਪਾਂ ਜਿਹੜਾ ਸੂਟ ਹੈ ਰੈਡੀ ਕੀਤਾ ਹੈਗਾ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰਕੇ ਰੈਡੀ ਕਰਵਾ ਸਕਦੇ ਹੋ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ ਹੈ ਤਾਂ ਤੁਸੀਂ ਸੇਮ ਡਿਜ਼ਾਈਨ ਵੀ ਸਾਨੂੰ ਆਰਡਰ ਕਰ ਸਕਦੇ ਹੋਗੇ। ਇਸ ਤਰ੍ਹਾਂ ਜਿਹੜਾ ਵਰਕ ਹੈ ਜੀ, ਇਹ ਸਾਰਾ ਵਰਕ ਹੈਗਾ ਚਾਕਾਂ ਦੇ ਉੱਪਰ ਆ ਜਾਊਗਾ। ਜਿਹੜੇ ਇਹ ਤਿੰਨ ਫਲਾਰ ਨੇਗੇ, ਇਹ ਚਾਕਾਂ ਦੇ ਉੱਪਰ ਆਉਣਗੇ, ਠੀਕ ਹੈ ਜੀ। ਕੋਈ ਨੈਕ ਤੇ ਵਰਕ ਨਹੀਂ, ਕੋਈ ਵਿੱਚ ਬੂਟੀ ਨਹੀਂ ਹੈਗੀ ਤੇ ਬਾਹਾਂ ਤੇ ਵੀ ਸਿਰਫ ਇੱਕ ਇੱਕ ਫਲਾਰ ਆ ਜਾਊਗਾ। ਇਹ ਵਾਲਾ ਜਿਹੜਾ ਵਰਕ ਹੈਗਾ ਤੁਸੀਂ ਪਸ਼ਮੀਨੇ ਦੇ ਉੱਪਰ ਕੋਈ ਵੀ ਰੰਗ ਦੇ ਉੱਪਰ ਬਣਾ ਸਕਦੇ ਹੋ, ਸਿਲਕ ਪਸ਼ਮੀਨੇ ਤੇ ਬਣਾ ਸਕਦੇ ਹੋ, ਸਿੰਪਲ ਪਸ਼ਮੀਨੇ ਤੇ ਬਣਾਉਣਾ ਤੇ ਬਣਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਹੈ ਜਿਹੜਾ ਰੈਡੀ ਹੋਇਆਗਾ।
ਇਸ ਤੋਂ ਬਾਅਦ ਹੈਗਾ ਜੀ ਸੂਟ ਜਿਹੜਾ ਰੈਡੀ ਕੀਤਾ ਹੈਗਾ, ਪਿਓਰ ਖਾਦੀ ਲੀਲਨ ਦੇ ਉੱਪਰ ਰੈਡੀ ਕੀਤਾ। ਸਿਰਫ ਇਹਦੇ ਵਿੱਚ ਚਾਰ ਕਲਰ ਆਉਂਦੇ ਨੇਗੇ, ਚਾਰੋਂ ਕਲਰ ਜਿਹੜਾ ਪੇਸਟਲ ਚਾਰਟ ਹੈਗਾ, ਇਹਦੇ ਵਿੱਚ ਡਾਰਕ ਕਲਰ ਕੋਈ ਨਹੀਂ ਹੈਗਾ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਇਦਾਂ ਦੇ ਹੀ ਕਲਰ ਆਉਣਗੇ ਉਹਦੇ ਵਿੱਚ, ਜਿੱਦਾਂ ਕਿ cream, sea green, light light colour ਨੇਗੇ, ਲੈਮਨ ਸ਼ੇਡ, ਕੋਈ ਡਾਰਕ ਸ਼ੇਡ ਨਹੀਂ ਹੈਗਾ। ਤੇ ਇਸ ਤਰ੍ਹਾਂ ਜਿਹੜਾ ਵਰਕ ਹੈਗਾ ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਵਿੱਚ ਬਾਦਲਾ ਲਗਾ ਕੇ ਕੰਮ ਕੀਤਾ ਹੈਗਾ। ਤੇ ਜਿਹੜਾ ਵਰਕ ਹੈਗਾ ਇਹ ਘੇਰੇ ਦੇ ਉੱਪਰ ਆ ਜਾਊਗਾ ਤੇ ਕਾਰਨਰ ਤੇ ਫਲਾਰ ਨੇਗੇ। ਬਹੁਤ ਹੀ ਜ਼ਿਆਦਾ ਸੋਹਣਾ ਤੁਸੀਂ ਕੰਮ ਹੈਗਾ ਦੇਖ ਸਕਦੇ ਹੋ। ਤੇ ਕੰਮ ਕਰਨ ਤੋਂ ਬਾਅਦ ਸਾਰਾ ਕੰਮ ਹੈ ਜਿਹੜਾ ਆਪਾਂ ਲੌਕ ਕੀਤਾ ਹੋਇਆ ਹੈਗਾ ਤੇ ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਸਿਰਫ ਘੇਰੇ ਤੇ ਬੂਟੇ ਨੇਗੇ, ਨਾਲ ਘੇਰੇ ਤੇ ਵਰਕ ਆ ਜਾਊਗਾ। ਇਸ ਤਰ੍ਹਾਂ ਇਹ ਵਾਲਾ ਜਿਹੜਾ ਕੰਮ ਹੈ ਜੀ ਬਾਹਾਂ ਦੇ ਉੱਪਰ ਕੀਤਾ ਹੋਇਆ ਹੈਗਾ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਤੁਸੀਂ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕਰਵਾਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਬਣੂਗਾ। ਜੇ ਤੁਸੀਂ ਸੇਮ ਵੀ ਕਰਵਾਉਣਾ ਚਾਹੁੰਦੇ ਹੋ, ਸੇਮ ਵੀ ਕਰਾ ਸਕਦੇ ਹੋ, ਕਰੇਪ ਤੇ ਵੀ ਬਣਵਾ ਸਕਦੇ ਹੋ। ਜੇ ਤੁਸੀਂ ਜਿੱਦਾਂ ਕਿ ਮੌਸਮ ਚੇਂਜ ਹੋਊਗਾ, ਕੋਈ ਸਟੱਫ ਚੇਂਜ ਕਰਨਾ ਹੈਗਾ, ਤਾਂ ਤੁਸੀਂ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕਰਵਾਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਬਣੂਗਾ, ਕਿਉਂਕਿ ਇਹਦੇ ਵਿੱਚ ਬਾਦਲੇ ਦਾ ਕੰਮ ਕੀਤਾ ਹੋਇਆ ਤੇ ਸਟੱਫ ਦੇ ਵਿੱਚ ਸ਼ਾਈਨ ਹੁੰਦੀ ਹੈ। ਇਸ ਤੋਂ ਬਾਅਦ ਹੈਗਾ ਜੀ ਜਾਰਜਟ ਦਾ ਸੂਟ ਹੈਗਾ ਤੇ ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਤੁਹਾਨੂੰ ਸੂਟ ਦਿਖਾਏ ਨੇਗੇ। ਜੇ ਤੁਸੀਂ ਕੋਈ ਵੀ ਭੈਣ ਇਹ ਵਾਲਾ ਸੂਟ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਲੈ ਸਕਦੇ ਹੋ, ਰੈਡੀ ਪਿਆ ਹੈਗਾ ਪੀਸ। ਇਸ ਤਰ੍ਹਾਂ ਨੈਕ ਤੇ ਵਰਕ ਆ ਜਾਊਗਾ, ਪੈਚ ਲਗਾ ਕੇ ਆਪਾਂ ਕੰਮ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ। ਥੋੜਾ ਜਿਹਾ ਸਟੱਫ ਹੀ ਇਦਾਂ ਦਾ ਹੁੰਦਾ ਹੈ ਨਾ, ਜਿੱਦਾਂ ਦਾ ਆਪਾਂ ਜਿੱਧਰ ਨੂੰ ਆਪਾਂ ਰੱਖਦੀ ਉੱਧਰ ਨੂੰ ਹੀ ਖਿੱਚ ਜੀ ਪੈਣ ਲੱਗ ਜਾਂਦੀ, ਮਤਲਬ ਟੇਢਾ ਵਿੰਗਾ ਜਿਹਾ ਵੀ, ਜਿੱਦਾਂ ਕਿ ਇਹਦੀ ਤੈਅ ਵੀ ਪ੍ਰੋਪਰ ਸਹੀ ਨਹੀਂ ਹੁੰਦੀ, ਥੋੜਾ ਜਿਹਾ ਸਲਿੱਪ ਕਰਦਾ ਹੈਗਾ। ਜਾਰਜਟ ਸਾਟਨ ਹੈਗੀ ਤੇ ਇਸ ਤਰ੍ਹਾਂ ਇਹ ਵਾਲਾ ਨੈਕ ਹੈਗਾ, ਨੈਕ ਬਣਿਆ ਹੋਇਆ ਹੈਗਾ ਤੇ ਨਾ ਵਿਦ ਨਾਲ ਹੈਗਾ ਗਾ ਘੇਰਾ। ਤੁਸੀਂ ਦੇਖ ਸਕਦੇ ਹੋਗੇ ਘੇਰੇ ਦੇ ਉੱਪਰ ਕੰਮ ਆ ਜਾਊਗਾ ਤੇ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਤੁਸੀਂ ਕੋਈ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਇਹ ਵਾਲਾ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਜਾਂ ਤੁਸੀਂ ਹੋਰ ਵੀ ਡਿਜ਼ਾਈਨ ਆ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਬਾਹਾਂ ਦੇ ਉੱਪਰ ਕੰਮ ਹੈਗਾ ਬਹੁਤ ਹੀ ਵਧੀਆ। ਇਹ ਵਾਲਾ ਵਰਕ ਹੈ ਜੀ ਜਿਹੜਾ ਬਾਜੂ ਦੇ ਉੱਪਰ ਬਣਿਆ ਹੋਇਆ ਹੈਗਾ। ਇਸ ਤੋਂ ਬਾਅਦ ਹੈਗਾ ਜੀ ਆਪਾਂ ਚੈੱਕ ਦੇ ਉੱਪਰ ਆਪਾਂ ਸੂਟ ਹੈ ਜਿਹੜਾ ਰੈਡੀ ਕੀਤਾ ਹੈਗਾ। ਲਓ ਜੀ, ਇਸ ਤਰ੍ਹਾਂ ਸਿੰਪਲ ਜਿਹਾ ਵਰਕ ਹੈ। ਇਹ ਵੀ ਆਪਾਂ ਕਸਟਮਰ ਨੇ ਆਪਣਾ ਖੁਦ ਡਿਜ਼ਾਈਨ ਭੇਜਿਆ ਸੀਗਾ। ਜੇ ਤੁਸੀਂ ਹਨਾ ਡਿਜ਼ਾਈਨ ਆਪਣਾ ਦੇਣਾ ਚਾਹੁੰਦੇ ਹੋ, ਆਪਣਾ ਵੀ ਦੇ ਸਕਦੇ ਹੋ। ਸਿਰਫ ਉਹਨਾਂ ਨੇ ਇਹ ਘੇਰੇ ਦੇ ਉੱਪਰ ਇਦਾਂ ਵੇਲ ਪਈ ਹੋਈ ਹੈਗੀ ਤੇ ਬਾਹਾਂ ਦੇ ਉੱਪਰ ਹੈਗੀ ਤੇ ਸੇਮ ਹੀ ਜਿਹੜਾ ਵਰਕ ਹੈਗਾ ਪੌਂਚਿਆਂ ਦੇ ਉੱਪਰ ਕੀਤਾ ਹੋਇਆ ਹੈਗਾ। ਸਿੰਪਲ ਜਿਹਾ ਵਰਕ ਰਖਵਾਇਆ ਸੀਗਾ। ਇਹ ਵਾਲਾ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਹੋਰ ਡਿਜ਼ਾਈਨ ਕੋਈ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋਗੇ। ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਹੈਗੀ।
ਲਓ ਜੀ, ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਦਾ। ਇਹ ਵਾਲੀ ਸ਼ਰਟ ਰਹੂਗੀ ਤੇ ਨਾਲ ਇਸ ਤਰ੍ਹਾਂ ਬਾਟਮ ਹੈਗੀ, ਮੈਚਿੰਗ ਹੈ। ਰਾਮ ਟੈਕਸ ਦਾ ਸਟੱਫ ਹੈਗਾ, ਜਿੱਦਾਂ ਕਿ ਇਹ ਤੇ ਅੱਜ ਇਸ ਵਾਰੀ ਮਤਲਬ ਤੀਜਾ ਤਿੰਨ ਸਾਲ ਹੋ ਗਏ, ਹਾਂਜੀ, ਤੀਜਾ ਸਾਲ ਲੱਗ ਗਿਆ। ਚੈੱਕ 'ਚ ਜਿਹੜੇ ਡਿਜ਼ਾਈਨ ਨੇਗੇ ਚੇਂਜ ਕਰਕੇ ਆਏ ਨੇਗੇ ਤੇ ਕੋਈ ਵੀ ਸਟੱਫ ਦੇ ਵਿੱਚ ਲਾਂਭਾ ਨਹੀਂ ਹੈਗਾ, ਸੌਫਟ ਬਹੁਤ ਹੈਗਾ ਸਟੱਫ। ਰਾਮ ਟੈਕਸ ਦਾ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਇਹਨਾਂ ਉੱਪਰ ਵਰਕ ਵਗੈਰਾ ਕੀਤਾ ਜਾਂਦਾ ਹੈਗਾ। ਠੀਕ ਹੈ ਜੀ, ਇਹਦੇ ਨਾਲ ਇਸ ਤਰ੍ਹਾਂ ਬਾਟਮ ਹੈਗੀ, ਤੁਸੀਂ ਬਾਟਮ ਦੇਖ ਸਕਦੇ ਹੋਗੇ। ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਪ੍ਰੋਪਰ। ਤੇ ਮੈਂ ਤੁਹਾਨੂੰ ਹੋਰ ਵੀ ਸ਼ੋਅ ਕਰ ਦਿੰਨੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਅਗਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਇਹ ਵਾਲਾ ਚੈੱਕ ਆ ਜਾਊਗਾ। ਤੁਸੀਂ, ਮੈਂ ਤੁਹਾਨੂੰ ਡਿਜ਼ਾਈਨ ਤਾਂ ਸ਼ੋਅ ਕਰ ਰਹੀ ਹਾਂ, ਜੇ ਤੁਸੀਂ ਪਲੇਨ ਇਸ ਤਰ੍ਹਾਂ ਲੈਣਾ ਚਾਹੁੰਦੇ ਇਦਾਂ ਵੀ ਲੈ ਸਕਦੇ ਹੋ, ਵੀ ਵਰਕ ਵਗੈਰਾ ਨਹੀਂ ਕਰਵਾਉਣਾ ਚਾਹੁੰਦੇ, ਤੇ ਇਸ ਤਰ੍ਹਾਂ ਇਹ ਵਾਲੀ ਬਾਟਮ ਆ ਜਾਊਗੀ। ਠੀਕ ਹੈ ਜੀ, ਜੇ ਤੁਸੀਂ ਵਰਕ ਕਰਵਾਓਗੇ ਤਾਂ ਵਰਕ ਕਰਵਾ ਸਕਦੇ ਹੋਗੇ। ਤੇ ਨੈਕਸਟ ਡਿਜ਼ਾਈਨ ਹੈ ਜਿਹੜਾ ਇਸ ਤਰ੍ਹਾਂ ਹੈਗਾ, ਇਹ ਵਾਲੀ ਸ਼ਰਟ ਹੈ, ਇਹ ਬਾਟਮ ਹੈਗੀ। ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋਗੇ ਜਿਵੇਂ ਜਿਵੇਂ ਤੁਹਾਨੂੰ ਪਸੰਦ ਆਉਂਦਾ। ਲਓ ਜੀ, ਨੈਕਸਟ ਡਿਜ਼ਾਈਨ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਸਾਰੇ ਹੀ ਕਲਰ ਆਪਣੀ ਆਪਣੀ ਜਗ੍ਹਾ ਬਹੁਤ ਵਧੀਆ ਹੁੰਦੇ ਨੇਗੇ। ਲਓ ਜੀ, ਬਲੂ ਦੇ ਵਿੱਚ ਹੈਗਾ, ਇਹ ਬਲੈਕ ਨਹੀਂ ਹੈਗਾ, ਬਲੂ ਹੈਗਾ, ਨੇਵੀ ਬਲੂ ਹੈ ਡਾਰਕ ਜਿਹਾ। ਤੇ ਨੈਕਸਟ ਡਿਜ਼ਾਈਨ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਬਾਟਮ ਰਹੂਗੀ, ਮਾਊਸ ਕਲਰ ਹੈਗਾ। ਨੈਕਸਟ ਹੈਗਾ ਜੀ ਪਰਪਲ ਸ਼ੇਡ ਦੇ ਵਿੱਚ ਹੈਗਾ। ਵੈਸੇ ਜੇ ਤੁਸੀਂ ਇਹਦੇ ਉੱਪਰ ਵਰਕ ਕਰਵਾਓਗੇ ਨਾ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਇਹ ਰੈਡੀ ਹੋਊਗਾ। ਇਸ ਤੋਂ ਬਾਅਦ ਹੈਗਾ ਜੀ ਰੈੱਡ ਬਾਟਮ ਨਾਲ ਇਸ ਤਰ੍ਹਾਂ।
ਮਹਿਰੂਨ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਲਦੀ ਜਲਦੀ ਆਰਡਰ ਕਰ ਦਿਓ। ਵਰਕ ਵਗੈਰਾ ਦੇਣਾ ਚਾਹੁੰਦੇ ਹੋ, ਜਲਦੀ ਜਲਦੀ ਵਰਕ ਵਗੈਰਾ ਦੇ ਆਰਡਰ ਕਰ ਦਿਓ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲਾ ਸੂਟ ਪਸੰਦ ਆਇਆ ਹੋਊਗਾ। ਥੋੜਾ ਜਿਹਾ ਟਾਈਮ ਦੇ ਕੇ ਚੱਲਿਓ ਵਰਕ ਵਗੈਰਾ ਲਈ। ਜੇ ਅਸੀਂ ਪੰਦਰਾਂ ਦਿਨ ਦਾ ਟਾਈਮ ਲੈਣਾ ਤਾਂ ਮੰਨ ਕੇ ਚੱਲੋ ਵੀਹ ਤੋਂ ਪੱਚੀ ਦਿਨ ਆਰਾਮ ਨਾਲ ਲੱਗ ਜਾਂਦੇ ਨੇਗੇ, ਕਿਉਂਕਿ ਅੱਗੇ ਵੀ ਕੰਮ ਚੱਲ ਰਿਹਾ ਹੁੰਦਾ ਹੈ ਨਾ। ਥੋੜਾ ਟਾਈਮ ਵੇਟ ਕਰਕੇ ਚੱਲਿਆ ਕਰੋ। ਕੰਮ ਹੈਗਾ ਜਿਹੜਾ ਤੁਹਾਨੂੰ ਪ੍ਰੋਪਰ ਸਹੀ ਤਰੀਕੇ ਨਾਲ ਤੁਹਾਡੇ ਕੋਲੇ ਰੈਡੀ ਹੋ ਕੇ ਆਊਗਾ, ਕੋਈ ਵੀ ਘਾਟ ਵਾਧ ਨਹੀਂ ਹੋਊਗੀ ਕੰਮ ਦੇ ਵਿੱਚ। ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲਾ ਸੂਟ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।